ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਆਪਾਂ ਆਏ ਸੀਗੇ celec ਦੇ ਆਪਣਾ ਲੁਧਿਆਣੇ ਤੇ ਕੈਲੀਬ੍ਰੇਸ਼ਨ ਕਰਾਉਣੀ ਸੀਗੀ ਆਪਣੇ ਸਿਸਟਮ ਦੀ celec ਦੀ। ਇਹ ਸਿਸਟਮ ਨਾ ਆਪਣਾ ਹੈਗਾ ਸੀਗਾ ਵਾਰੰਟੀ 'ਚ, ਤੇ ਯਾਨੀ ਕਿ ਦੂਜਾ ਸਾਲ ਹੀ, ਇੱਕ ਸਾਲ ਗਰੰਟੀ ਸੀ ਤੇ ਦੂਜੇ ਸਾਲ ਵਾਰੰਟੀ ਸੀ। ਦੂਜਾ ਸੀਜ਼ਨ ਆ ਤੇ ਇਹ ਆਪਣਾ ਉੱਚੀ ਨੀਵੀਂ ਕਰਨ ਡਿਆ ਪਿਆ ਸੀ ਪੈਲੀ।
ਨੌ ਸੌ ਕਿੱਲਾ, ਨੌ ਸੌ ਕਿੱਲਾ ਕਰਤਾ, ਨੌ ਸੌ ਘੰਟਾ,
ਤੇ ਅੱਜ ਆਪਾਂ ਆਏ ਇੱਥੇ ਤੇ ਤੁਹਾਨੂੰ ਸਾਰਾ ਦੱਸਾਂਗੇ celec ਦੀ ਬਾਗਟ ਵਗੈਰਾ ਸਾਰਾ ਦੱਸਾਂਗੇ ਕੀ ਸਿਸਟਮ ਆ।
ਨੌ ਸੌ ਘੰਟਾ।
ਨੌ ਸੌ ਘੰਟੇ ਚਲਾਤਾ।
ਤੇ ਨਾਲੇ ਵੇਖਦੇ ਹਾਂ ਭਲਾ ਵੀ ਪੈਸੇ ਲੈਂਦੇ ਆ ਕਰਨ
ਇੱਕ ਘੰਟਾ ਇੱਕ ਲੱਖ
ਆਹ ਵੀਰ ਨੇ ਗਿਆਰਾਂ ਸੌ ਘੰਟਾ ਚਲਾਤਾ।
ਦੇ ਕਿ ਜਾਂ ਫ੍ਰੀ ਕਰਦੇ ਆ। ਆਪਾਂ ਸਾਰਾ ਕੁਛ ਲੈ ਆਏ ਆ, ਲੇਜ਼ਰ ਵੀ, ਰਿਸੀਵਰ ਵੀ, ਕੰਟਰੋਲ ਬਾਕਸ ਵੀ, ਸਾਰਾ ਕੁਝ ਲਿਆਂਦਾ ਵਾ।
ਚੱਲਣ ਡਿਆ।
ਤੇ ਆਜੋ ਫਿਰ ਵੀਡੀਓ ਵੇਖਦੇ ਰਹੋ ਸਾਰੀ।
ਇਹ ਨੌ ਫੁੱਟਾ ਹੋਣਾ ਕਿ ਨਹੀਂ?
ਨੌ ਸੌ ਹੋਣਾ।
ਆ ਵੀ ਬਾਗਟ ਮੇਰੇ ਹਿਸਾਬ ਨਾਲ ਦਸ ਫੁੱਟ ਹੀ ਹੋਣੀ ਮੇਰੇ ਹੈਂ।
ਹਾਂ।
ਲਓ ਜੀ, ਆਹ ਬਾਗਟ ਆ ਬੈਰਿੰਗਾਂ ਵਾਲੀ ਤੇ ਆਹ ਵਾ ਸਿਸਟਮ ਅੱਧੇ ਗੇੜੇ ਵਾਲਾ। ਇਹਨੂੰ ਤਾਂ ਕਰ ਦੋ, ਥੱਲੇ ਆ ਜਾਣਾ ਤੇ ਬਾਅਦ ਚ ਇਹਨੂੰ ਐਂ ਲਾ ਲਓ, ਅੱਧਾ ਗੇੜਾ ਹੋ ਜਾਣਾ। ਬਾਕੀ ਇਹਦੇ ਆ ਬੈਰਿੰਗਾਂ ਵਾਲੀ, ਦੂਜੀਆਂ ਗੁੱਲਿਆਂ ਵਾਲੀਆਂ ਜਿਹੜੀਆਂ ਸਿੰਪਲ ਪਹਿਲਾਂ ਚੱਲਦੀਆਂ। ਬੈਰਿੰਗ ਵਾਲੇ ਬਾਗਟ ਆ ਤੇ ਗੁੱਡੀਅਰ ਦੇ ਟਾਇਰ ਆ। ਹੱਬਾਂ ਹੁੱਬਾਂ ਵੀ ਚੰਗੀਆਂ ਵਾ, ਵਧੀਆ ਬਾਗਟ ਤੇ। ਬਾਕੀ ਸਾਰਾ ਸਿਸਟਮ ਇਹਨਾਂ ਦਾ ਵੇਖ ਲਓ ਇੱਥੇ, celec celec ਹੋਈ ਪਈ ਹੈ। ਓਏ ਉਹ ਇਹ ਪੁਰਾਣੀ ਆ, ਉਹ ਪੁਰਾਣੀ ਆ ਬਾਗਟ ਉਹਦੀ ਡਿੱਕੀ ਹੈਂ। ਮੇਰੇ ਹਿਸਾਬ ਨਾਲ ਇਹਨਾਂ ਦੀ ਹੋਣੀ ਚੱਲੀ ਨਹੀਂ ਹੋਣੀ।
ਦੋ ਸੱਠ
ਸਾਨੂੰ ਬਹਿਣਾ ਬੜਾ ਪਿਆ, ਕਮ ਸੇ ਕਮ ਇਹਨਾਂ ਨੇ ਸਾਨੂੰ ਬਿਠਾ ਲਿਆ ਵਾ ਚਾਰ ਘੰਟੇ ਬਿਠਾ ਲਿਆ, ਪੰਜ, ਤੇ ਟਾਈਮ ਬਹੁਤ ਜ਼ਿਆਦਾ ਲੈਂਦੇ ਆ। ਆਪਾਂ ਤਾਂ ਦੂਰੋਂ ਆਏ ਹਾਂ ਤਾਂ ਸੌ ਕਿਲੋਮੀਟਰ ਪੈਂਦਾ ਪਿਆ ਤੇ ਟਾਈਮ ਬਹੁਤ ਜ਼ਿਆਦਾ ਲਾਉਂਦੇ ਆ। ਇੱਕ ਆਹ ਐਂਟੀਨਾ ਟੁੱਟਾ ਸੀਗਾ, ਇਹ ਵੀ ਲਵਾਉਣਾ ਸੀ ਇਹਦਾ ਕੰਟਰੋਲ ਬਾਕਸ ਦਾ। ਤੇ ਬਾਕੀ ਹੋਰ ਵੀ ਦੋ ਚਾਰ ਵੀਰ ਆਏ ਸੀ, ਉਹ ਕਹਿੰਦੇ ਵੀ ਇਹਦੀ ਨਾ ਕੈਲੀਬ੍ਰੇਸ਼ਨ ਆਊਟ ਹੁੰਦੀ ਹੁੰਦੀ ਆ, ਸਾਲ ਦੋ ਸਾਲ ਬਾਅਦ ਕਰਾਉਣੀ ਪੈਂਦੀ ਆ celec ਦੇ ਸਿਸਟਮ ਦੀ। ਬਾਕੀ ਜਿੰਨਾ ਵੀਰਾਂ ਕੋਲ celec ਹੈਗਾ ਆ, ਉਹ ਦੱਸਿਓ ਵੀ ਕੀ ਹਿਸਾਬ ਕਿਤਾਬ ਆ ਇਹਦਾ।
ਇਹ ਜਿਹੜਾ ਉਹ ਉੱਥੇ ਆਉਣ ਵਾਲਾ।
ਲੱਗਾ ਨਾ।
ਲਓ ਵੀ ਆਪਣਾ ਆ ਗਿਆ ਤਿਆਰ ਹੋ ਕੇ ਬਣ ਕੇ ਸਿਸਟਮ। ਆਹ ਸਿਸਟਮ ਪੁਰਾਣੇ ਆ ਥੋੜ੍ਹੇ ਜਿਹੇ, ਇਹਨਾਂ ਦੇ ਤਿੰਨ ਮਾਡਲ ਆ, ਇੱਕ ਟਾਪ ਮਾਡਲ ਆ, ਇੱਕ ਮੀਡੀਅਮ ਆ, ਇੱਕ ਥੱਲੇ ਆ।
ਮੈਂ ਸਗੋਂ ਹਜ਼ਾਰ ਸੈਂਡ ਕਰਤਾ ਵਾ, ਮੰਗਦਾ ਹੀ ਨਹੀਂ ਇਹਨਾਂ ਆਹੋ, ਹਜ਼ਾਰ ਸੈਂਡ ਕਰਤਾ ਮੈਂ ਸਗੋਂ।
ਇਹਨਾਂ ਨੇ ਸਾਡੇ ਕੋਲ ਮੰਗਿਆ ਦੋ ਹਜ਼ਾਰ ਰੁਪਈਆ, ਕਹਿੰਦੇ ਵੀ ਨਹੀਂ ਇਹ ਇਹਦੀ ਸਰਵਿਸ ਦਾ ਦੋ ਹਜ਼ਾਰ, ਜੋ ਵੀ ਕੁਛ ਪੈਂਦਾ ਅਸੀਂ ਪਾਉਂਦੇ ਹਾਂ ਫਰੀ, ਅਤੇ ਦੋ ਹਜ਼ਾਰ ਰੁਪਈਆ ਇਹ ਸਰਵਿਸ ਦਾ ਜਿਹੜੀ ਮਿਹਨਤ ਆ ਉਹ ਉਹ ਅਸੀਂ ਲੈਣੀ ਆ। ਅਤੇ ਵੈਸੇ ਉੱਦਾਂ ਜਿਹੜਾ ਵਾਰੰਟੀ 'ਚ ਨਹੀਂ ਉਹਦਾ ਪੰਜ ਹਜ਼ਾਰ ਲੈਂਦੇ ਆ ਕੈਲੀਬ੍ਰੇਸ਼ਨ ਕਰਨ ਦਾ। ਅਤੇ ਲਓ ਫਿਰ ਆਪਾਂ ਰੱਖ ਲਿਆ ਸਿਸਟਮ ਗੱਡੀ 'ਚ ਅਤੇ ਚੱਲ ਇਹ ਹੁਣ ਫਿਰ ਪਾਉਂਦੇ ਹਾਂ ਪਿੰਡ ਨੂੰ ਅਤੇ ਜਾ ਕੇ ਤੁਹਾਨੂੰ
ਭਾਵੇਂ ਰੁਪਈਆ ਆਪਣਾ ਜੋਬਣਾ ਰੁਪਈਆ ਭਾਵੇਂ ਦੋ ਤਿੰਨ ਹਜ਼ਾਰ ਲੱਗ ਵੀ ਜਾਵੇ, ਕੋਈ ਗੱਲ ਨਹੀਂ, ਪਰ ਸੈਟ ਸਿਸਟਮ ਸੈੱਟ
ਸਹੀ ਆ।
ਵਿਖਾਲਦੇ ਹਾਂ ਚਲਾ ਕੇ। ਇਹ ਬੜਾ ਨਾ ਵਿੱਚੇ ਹੁਲਾਰੇ ਜਿਹੇ ਮਾਰਨ ਲੱਗ ਪੈਂਦਾ ਸੀ, ਵਿੱਚੇ ਬੜਾ ਉਹ ਕਰਦਾ ਸੀ, ਯਾਨੀ ਕਿ ਬੜੇ ਨੁਕਸ ਸੀ ਇਹਦੇ ਵਿੱਚ।
ਹੁਣ ਸੈੱਟ ਹੋਇਆ ਉਹ ਗਾਂਹ ਵਧੀਆ ਚੱਲੂ। ਠੀਕ ਨਹੀਂ, ਲੋਕਾਂ ਦੇ ਆਪਣੇ ਵੀ ਚਲਾਉਣਾ ਵਾ।
ਆਪਣੇ ਵੀ ਚਲਾਉਣੇ।
ਅਤੇ ਚਲਾ ਕੇ ਵੇਖਦੇ ਹਾਂ ਭਲਾ ਹੁਣ ਵੀ ਕਿੱਦਾਂ ਸੈੱਟ ਚੱਲਦਾ ਵਾ।
ਠੀਕ ਨੀ।
ਤਿੰਨੇ ਚੀਜ਼ਾਂ ਆਪਾਂ ਲਿਆਂਦੀਆਂ ਸੀ, ਤਿੰਨਾਂ ਦੀ ਸਰਵਿਸ ਹੋ ਗਈ। ਅਤੇ ਯਾਨੀ ਕਿ ਚਲੋ ਹੁਣ ਸਾਲ ਖੰਡ ਚੱਲ ਜੂ, ਦੋ ਸਾਲ। ਲਓ ਵੀ ਆਪਾਂ ਨਾਲ ਹੀ ਹੁਣ ਚਲਾਇਆ ਅਤੇ ਨਾਲ ਹੀ ਚਲੋ ਐਵਰੇਜ ਕੱਢਣ ਡੇ ਟਰੈਕਟਰ ਦੀ, ਅਤੇ ਨਾਲ ਹੀ ਚਲਾ ਕੇ ਵੇਖਿਆ, ਬਹੁਤ ਵਧੀਆ ਚੱਲਦਾ ਹੁਣ।
ਲਓ ਵੀ ਪੰਦਰਾਂ ਮਿੰਟ ਹੋ ਚੱਲੇ, ਲਗਭਗ ਪੌਣੀ ਪੈਲੀ ਨੂੰ ਪਾੜ ਪੈ ਚੱਲੀ ਆ।
ਅੱਗੇ ਤਾਂ ਐਵੇਂ ਕਿਤੇ ਟੋਆ ਮਾਰ ਦਿੰਦਾ ਸੀ, ਕਿਤੇ ਕੁਛ ਕਿਤੇ ਕੁਛ। ਹੁਣ ਵਧੀਆ ਚੱਲਦਾ ਆ, ਸੈੱਟ ਚੱਲਦਾ ਹੁਣ ਪੂਰਾ। ਅੱਗੇ ਕੰਬੀ ਜਿਹਾ ਜਾਂਦਾ ਸੀ ਐਵੇਂ।
ਹਲਾ ਲਓ ਵੀ ਤੇਲ ਥਾਂ ਨਹੀਂ ਆਂਦਾ, ਜ਼ਿਆਦਾ ਪਾਤਾ ਹੈਗਾ। ਮੇਰੇ ਖਿਆਲ ਨਾਲ ਲੀਟਰੋਂ ਵੱਧ ਹੋਣਾ ਕਿ ਨਹੀਂ,
ਲੀਟਰ ਵੱਧ।
ਹਨਾ?
ਹੂੰ
ਪੂਰਾ ਤਿੰਨ ਤੋਂ ਘੱਟ ਹੀ ਖਾਦਾ ਵਾ।
ਦੋ ਪੈ ਗਈਆਂ ਸੀ, ਢਾਈ ਲੀਟਰ ਪੀਏ ਕੇ ਵੱਧ।
ਨਹੀਂ, ਯਾਨੀ ਕਿ ਦੋ ਲੀਟਰ ਪਹਿਲਾਂ ਪਿਆ ਤੇ ਲੀਟਰੋਂ ਥੋੜਾ ਜਿਹਾ ਘੱਟ ਵਾ।
ਹਾਂ, ਘੱਟ ਥੋੜਾ ਜਿਹਾ, ਮਤਲਬ ਪੂਰਾ ਤਿੰਨ ਲੀਟਰ ਨਹੀਂ ਪੀਤਾ,
ਥੋੜਾ ਜਿਹਾ ਮਾਸਾ ਹੋਰ ਖਿੱਚ ਕੇ ਚਲਾ ਦੇ, ਤਿੰਨ ਪੀ ਲੂ।
ਤਿੰਨ ਪੀ ਲੂਗਾ।
ਹੂੰ।
ਹੂੰ
ਲਓ ਵੀ ਛੱਤੀ ਤੀਹ ਦਾ ਲਾਮਾ ਲਾਤਾ ਵਿਚਾਰਾ, ਬਦਨ ਬਦਨਾਮ ਹੁੰਦਾ ਰਹਿੰਦਾ।
ਰਾਹ ਵੀ ਦੱਸ ਦੇ ਕਿ ਭਰ ਭਰ ਕੇ।
ਛਪੰਜਾ ਵੀਹ।